ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਸਾਬਕਾ ਕੌਂਸਲਰ ਦਾ ਸੜਕਾਂ ਦੇ ਉੱਪਰ ਆਹ ਹਾਲ ਦੇਖ ਕੇ ਹਰ ਕੋਈ ਹੋਇਆ ਹੈਰਾਨ, ਸਮਝ ਦੇ ਵਿੱਚ ਨਹੀਂ ਆ ਰਿਹਾ ਇਹ ਕੀ ਹੋਇਆ। ਦਰਅਸਲ ਆਪਣੇ ਅਨੋਖੇ ਪ੍ਰਦਰਸ਼ਨਾਂ ਦੇ ਲਈ ਜਾਣੇ ਜਾਂਦੇ ਸਾਬਕਾ MC ਵਿਜੇ ਕੁਮਾਰ ਵੱਲੋਂ ਅੱਜ ਚਾਈਨਾ ਡੋਰ ਦੇ ਖਿਲਾਫ ਆਪਣਾ ਰੋਸ ਜ਼ਾਹਰ ਕਰਦੇ ਹੋਏ ਅਨੋਖਾ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਕਿ ਤੁਸੀਂ ਦੇਖ ਰਹੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਗਲ ਦੇ ਵਿੱਚ ਡੋਰ ਪਾ ਕੇ ਇਸ ਤੋਂ ਹੋਣ ਵਾਲੇ ਨੁਕਸਾਨ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਇਸ ਦੇ ਨਾਲ ਭਾਰੀ ਨੁਕਸਾਨ ਹੁੰਦਾ ਹੈ ਤੇ ਕਈ ਕੀਮਤੀ ਜਾਨਾਂ ਵੀ ਜਾਂਦੀਆਂ ਹਨ। ਉਹਨਾਂ ਲੋਕਾਂ ਤੋਂ ਇਸ ਨੂੰ ਨਾ ਵਰਤਣ ਦੀ ਅਪੀਲ ਕੀਤੀ ਅਤੇ ਪ੍ਰਸ਼ਾਸਨ ਤੋਂ ਇਸ ਨੂੰ ਰੋਕ ਲਗਾਉਣ ਦੀ ਵੀ ਮੰਗ ਕੀਤੀ ਹੈ।
ਲੋਕਾਂ ਨੂੰ ਮੈਂ ਤਾਂ ਜਗਾਉਣ ਲਈ ਕੀਤਾ, ਬੱਚਿਆਂ ਨੂੰ ਪ੍ਰੇਰਿਤ ਕਰਨ ਲਈ ਕੀਤਾ ਕਿ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ। ਹਜ਼ਾਰਾਂ ਦੀ ਤਾਦਾਦ 'ਚ ਬੱਚਿਆਂ ਨੂੰ ਮੈਂ ਸਮਝਾਇਆ ਕਿ ਚਾਈਨਾ ਡੋਰ ਨਾ ਵਰਤੋ। ਜਦੋਂ ਛੁੱਟੀ ਹੋਈ ਹੈ, ਮੈਂ ਬਾਹਰ ਐਸੇ ਕਰਕੇ ਖੜਿਆ ਸੀ ਕਿਉਂਕਿ ਮੈਂ ਤੋਂ ਲੰਘ ਰਿਹਾ ਸੀ, ਚਾਈਨਾ ਡੋਰ ਮੇਰੇ ਅੜਕੀ ਤੇ ਮੈਂ ਸਕੂਟਰ ਤੋਂ ਡਿੱਗ ਪਿਆ। ਡਿੱਗਣ ਤੋਂ ਬਾਅਦ ਜੋ ਮੈਂ ਮਹਿਸੂਸ ਕੀਤਾ, ਦਰਦ ਕੀਤਾ, ਜਿਹੜੇ ਮਾਂ ਪਿਓ ਦੇ ਇਕੱਲੇ ਇਕੱਲੇ ਜਵਾਕ ਹੈ ਜਾਂ ਚਾਈਨਾ ਡੋਰ ਜਿਵੇਂ ਹਰ ਥਾਂ ਤੇ ਕੋਈ ਨਾ ਕੋਈ ਹਾਦਸਾ ਹੋ ਰਿਹਾ ਹੈ। 8 ਸਾਲ ਦਾ ਜਵਾਕ ਮਰ ਗਿਆ, ਇੱਕ ਪਰਸੋਂ 19 ਸਾਲ ਦਾ ਮੁੰਡਾ ਮਰ ਗਿਆ। ਕੱਲ ਇੱਥੇ ਇੱਕ ਦੋ ਬਠਿੰਡੇ ਦੋ ਬੰਦਿਆਂ ਦੀ ਅੱਖਾਂ ਦੇ ਗਰਦਨ ਵੱਢੀ ਗਈ, ਇੱਕ ਸਿੱਖ, ਮੇਰੇ ਸਿੱਖ ਭਰਾ ਦੀ, ਮੇਰੇ ਸਰਦਾਰ ਜੀ ਦੀ। ਉਹ ਬਹੁਤ ਖਤਰਨਾਕ ਤੇ ਘਾਤਕ ਹੈ। ਇਹ ਜਿਹੜੀ ਮੈਂ ਪ੍ਰਸ਼ਾਸਨ ਬਹੁਤ ਉਪਰਾਲੇ ਕਰ ਰਿਹਾ, ਮੈਂ ਡੀਸੀ ਸਾਹਿਬ ਦਾ, ਐਸਐਸਪੀ ਸਾਹਿਬ ਦਾ ਤੇ ਐਸਪੀ ਸਾਹਿਬ, ਸਿਟੀ ਸਾਹਿਬ ਦਾ ਧੰਨਵਾਦ ਕਰਦਾ ਵੀ ਤੁਸੀਂ ਸਾਰੇ ਅਫਸਰਾਂ ਦਾ ਧੰਨਵਾਦ ਕਰਦਾ, ਤੁਸੀਂ ਉਪਰਾਲਾ ਵਧੀਆ ਕਰ ਰਹੇ ਹੋ। ਪਰ ਇਹ ਜਿਹੜੀ ਡੋਰ ਹੈ 8-9 ਮਹੀਨੇ, 7 ਮਹੀਨੇ ਜਾਂ 6 ਮਹੀਨੇ ਪਹਿਲਾਂ ਹੀ ਆਨਲਾਈਨ ਆ ਕੇ ਲੋਕਾਂ ਸਟੋਰ ਕਰ ਲੈਂਦੇ ਆ, ਸਕੂਟਰੀਆਂ 'ਚ ਪਾ ਕੇ ਚੁੱਪ ਕਰਕੇ ਵੇਚ ਜਾਂਦੇ।
ਮਾਪੇ ਆਪਦੇ ਬੱਚਿਆਂ ਨੂੰ ਡੋਰ ਲੈ ਕੇ
ਮਾਪਿਆਂ ਨੂੰ ਮੇਰੀ ਬੇਨਤੀ ਹੈ ਵੀ ਮਾਪੇ ਜਿਹੜੇ ਲੈ ਕੇ ਜਾਣਗੇ, ਮਾਪਿਆਂ ਤੇ ਪਰਚਾ ਹੋਣਾ ਚਾਹੀਦਾ ਜਿਹੜਾ ਲੈ ਕੇ ਦਿੰਦਾ। ਜੇ ਮਾਪਿਓ ਕੋਲੇ ਖੜਿਆ, ਬੱਚਾ ਚਾਈਨਾ ਡੋਰ ਤੇ ਉਡਾ ਰਿਹਾ, ਤਾਂ ਇਦੋਂ ਜ਼ਿਆਦਾ ਮੈਨੂੰ ਲੱਗਦਾ ਆਪਣੇ ਬੱਚੇ ਨੂੰ ਜ਼ਹਿਰ ਦੇਣ ਨਾਲੋਂ ਜੇ ਜ਼ਹਿਰ ਦੇਣ ਦੇ ਸਮਾਨ ਆ।
ਕਿਆ ਕਾਨੂੰਨ ਸਖਤ ਹੋਣਾ ਚਾਹੀਦਾ ਤੁਹਾਨੂੰ?
ਕਾਨੂੰਨ ਤਾਂ ਸਖਤ ਹੋਇਆ, ਪਰ ਉਹਦੇ ਤੇ ਲੋਕ ਕਿੰਨੇ ਕੁ ਸੁਚੇਤ ਹੁੰਦੇ ਉਹ ਦੇਖੋ। ਕਾਨੂੰਨ ਤਾਂ ਬਹੁਤ ਸਖਤ ਹੋ ਗਿਆ, 15 ਲੱਖ ਰੁਪਏ ਜੁਰਮਾਨਾ ਹੈ, ਸਜ਼ਾ ਵੀ ਹੈ, 25,000 ਰੁਪਏ ਜਿਹੜਾ ਦੱਸੂਗਾ ਉਹਨੂੰ ਵੀ ਹੈ। ਦੇਖੋ, ਪਰ ਜਿਹੜਾ ਅੱਜ ਲੋਕਾਂ ਜਵਾਕਾਂ ਨੂੰ ਮੈਂ ਜਾਗਰਤ ਕੀਤਾ, ਜਿਵੇਂ ਜਵਾਕਾਂ ਨੇ ਅੱਜ ਬੜਾ ਹੱਲਾਸ਼ੇਰੀ ਨਾਲ ਕਿਹਾ ਵੀ ਅਸੀਂ ਇਹ ਕੰਮ ਨਹੀਂ ਕਰਾਂਗੇ, ਤਾਂ ਮੈਨੂੰ ਖੁਸ਼ੀ ਹੈ ਜੇ ਮੇਰੇ ਕਰਨ ਦੇ ਨਾਲ ਕੋਈ 5-700 ਬੰਦਾ ਇਸ ਗੱਲ ਤੋਂ ਬੇਰ ਹੁੰਦਾ ਤਾਂ ਬਹੁਤ ਵਧੀਆ ਗੱਲ।
ਵਰਤੇ ਚਾਈਨਾ ਡੋਰ?
ਜੀ, ਚਾਈਨਾ ਡੋਰ ਨਾਲ ਬਹੁਤ
ਜੀ ਬਹੁਤ ਗਲੇ ਗੁਲੇ ਕੱਟੇ ਜਾਂਦੇ ਆ ਜੀ, ਉਹਨਾਂ ਨਾਲ ਜੀ ਮ੍ਰਿਤੂ ਹੋ ਜਾਂਦੀ ਹੈ ਜੀ। ਬੰਦੇ ਮੋਟਰਸਾਈਕਲਾਂ ਤੇ ਜਾਂਦੇ ਜੀ, ਗਲੇ ਵਿੱਚ ਫਿਰ ਜਾਂਦੀ ਹੈ ਜੀ ਡੋਰ। ਬਹੁਤ ਕੁਝ ਨੁਕਸਾਨ ਹੈ ਜੀ ਡੋਰ ਦੇ।
ਪੰਛੀਆਂ
ਪੰਛੀਆਂ ਦਾ ਬੁਰਾ ਹਾਲ ਹੋ ਜਾਂਦਾ ਜੀ।
ਲੱਗਦਾ ਜਿਹੜੇ ਬੱਚੇ ਆ, ਉਹਨਾਂ ਨੂੰ ਨਹੀਂ ਵਰਤਣੀ ਚਾਹੀਦੀ?
ਜੀ ਨਹੀਂ, ਜਮੇ ਨਹੀਂ ਵਰਤਣੀ ਚਾਹੀਦੀ ਜੀ। ਅਸੀਂ ਤਾਂ ਜੀ ਉਹ ਪਾਂਡਾ ਵਰਤਦੇ ਜੀ, ਪਾਂਡਾ।
ਹਾਂਜੀ।
ਜੀ ਅਸੀਂ ਕਹਿਣਾ ਚਾਹੁੰਦੇ ਹਾਂ ਚਾਈਨਾ ਡੋਰ ਬੰਦ ਕੀਤੀ ਜਾਵੇ।